ਸਾਡੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਆ, ਸੁਪਨਿਆਂ ਦੇ ਘਰ ਦਾ ਇੱਕ ਮੈਂਬਰ ਹੋਰ ਆਪਣੇ ਘਰ ਨੂੰ ਗਿਆ, ਆਪਣੇ ਸੁਪਨਿਆਂ ਦੇ ਘਰ ਨੂੰ ਗਿਆ। ਇਹ ਧੰਨਵਾਦ ਆ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਬਾਪੂ ਦੇ ਭਤੀਜੇ ਨੇ ਇਹ ਵੀਡੀਓ ਦੇਖੀ। ਬਾਪੂ ਜੀ ਦਾ ਬੇਟਾ ਅਰਜਨ ਸਿੰਘ ਬਾਪੂ ਜੀ ਨੂੰ ਲੈਣ ਲਈ ਇੱਥੇ ਪਹੁੰਚੇ ਨੇ।
खुश हो ना?
हाँ।
है ना, अपना परिवार मिल गया।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਦਾ ਇੱਕ ਮੈਂਬਰ ਹੋਰ ਆਪਣੇ ਘਰ ਨੂੰ ਗਿਆ, ਆਪਣੇ ਸੁਪਨਿਆਂ ਦੇ ਘਰ ਨੂੰ ਗਿਆ। ਬਾਪੂ ਦਾ ਨਾਮ ਪਹਿਲਾਂ ਤਾਂ ਅਸੀਂ ਅਨਨੋਨ ਹੀ ਕਹਿੰਦੇ ਸੀ, ਸਾਨੂੰ ਨਾਮ ਵੀ ਨਹੀਂ ਸੀ ਪੂਰਾ ਸਹੀ ਪਤਾ। ਫਿਰ ਪਤਾ ਲੱਗਿਆ ਬਾਪੂ ਦਾ ਨਾਮ ਦਲ ਬਹਾਦਰ ਆ। ਤੇ ਬਾਪੂ ਜੀ ਸਾਨੂੰ ਜਦੋਂ ਮਿਲੇ ਸੀ ਨਾ, ਲੁਧਿਆਣੇ ਬੱਦੋਵਾਲ ਛਾਉਣੀ ਦੇ ਇਲਾਕੇ ਦੇ ਵਿੱਚ ਘੁੰਮਦੇ ਸੀ ਤੇ ਉੱਥੋਂ ਸਾਡੇ ਕੋਲੇ ਪੰਜਾਬ ਪੁਲਿਸ ਦੇ ASI ਸਰਦਾਰ ਚਮਕੌਰ ਸਿੰਘ ਲੈ ਕੇ ਆਏ ਸੀਗੇ। ਤੇ ਬਾਪੂ ਜੀ ਦੀ ਹਾਲਤ ਬਹੁਤ ਮਾੜੀ ਸੀ, ਮੈਂਟਲੀ ਅਪਸੈਟ ਸੀ, ਕੱਪੜੇ ਵੀ ਬਹੁਤ ਗੰਦੇ ਪਾਏ ਹੋਏ ਸੀ। ਕਈ ਦਿਨਾਂ ਤੋਂ ਉੱਥੇ ਛਾਉਣੀ ਦੇ ਆਸ-ਪਾਸ ਬਣੇ ਜੰਗਲ ਜਿਹੇ ਆ ਜਿਹੜੇ, ਉਹਦੇ ਵਿੱਚ ਹੀ ਰਹਿ ਰਹੇ ਸੀ। ਧੰਨਵਾਦ ਉਹ ਵੀਰ ਦਾ ਜਿਹਨੇ ਉਪਰਾਲਾ ਕੀਤਾ ਤੇ ਫਿਰ ਬਾਪੂ ਜੀ ਨੂੰ ਸਾਡੇ ਤੱਕ ਪਹੁੰਚਦਾ ਕੀਤਾ। ਤੇ ਬਾਪੂ ਜੀ ਨੂੰ ਜਦੋਂ ਇੱਥੇ ਵੀਰ ਹੁਣੀ ਛੱਡ ਕੇ ਗਏ, ਬਾਪੂ ਜੀ ਨੇ ਕੁਝ ਥੋੜਾ ਬਹੁਤਾ ਆਪਣਾ ਐਡਰੈਸ ਦੱਸਿਆ ਸੀ ਵੀ ਮੈਂ ਨੇਪਾਲ ਦਾ ਰਹਿਣ ਵਾਲਾ ਵਾਂ। ਤੇ ਉਸ ਐਡਰੈਸ ਦੇ ਜ਼ਰੀਏ ਫਿਰ ਸਾਡੀ ਟੀਮ ਮੈਂਬਰਾਂ ਨੇ ਕੋਸ਼ਿਸ਼ ਕਰਕੇ ਉਹਦਾ ਘਰ ਲੱਭਣ ਦਾ ਯਤਨ ਕੀਤਾ ਬਾਪੂ ਦਾ। ਤੇ ਬਾਪੂ ਦੀ ਘਰ ਲੱਭਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ, ਉਹ ਸਫਲ ਹੋਈ ਤੇ ਅੱਜ ਬਾਪੂ ਜੀ ਆਪਣੇ ਘਰ ਦੇ ਵਿੱਚ ਜਾ ਰਹੇ ਨੇ। ਸਾਡੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਆ, ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਇਸੇ ਤਰ੍ਹਾਂ ਹੀ ਆਪਣਿਆਂ ਤੋਂ ਦੂਰ ਹੋ ਕੇ ਏਦਾਂ ਹੀ ਜ਼ਿੰਦਗੀ ਦੇ ਅੱਗੇ ਗੋਡੇ ਟੇਕ ਦਿੰਦੇ ਨੇ ਤੇ ਦੁਨੀਆ ਤੋਂ ਕੂਚ ਕਰ ਜਾਂਦੇ ਨੇ, ਤੇ ਆਪਣਿਆਂ ਨੂੰ ਵੀ ਇਸ ਬਾਰੇ ਪਤਾ ਨਹੀਂ ਲੱਗਦਾ ਵੀ ਉਹ ਕਿੱਥੇ ਗਏ ਨੇ, ਜਿਉਂਦੇ ਵੀ ਆ ਜਾਂ ਇਸ ਦੁਨੀਆ ਤੋਂ ਜਾ ਚੁੱਕੇ ਆ। ਤੇ ਧੰਨਵਾਦ ਆ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਬਾਪੂ ਦੇ ਭਤੀਜੇ ਨੇ ਇਹ ਵੀਡੀਓ ਦੇਖੀ ਤੇ ਵੀ ਸਾਡੇ ਟੀਮ ਦੇ ਮੈਂਬਰ ਸੁਭਾਸ਼ ਕੁਮਾਰ ਜੀ, ਉਹਨਾਂ ਨੇ ਇਹਨਾਂ ਦਾ ਘਰ ਲੱਭਣ ਵਾਸਤੇ ਪੂਰੀ ਦਿਨ ਰਾਤ ਕੋਸ਼ਿਸ਼ ਕੀਤੀ। ਸਾਡੇ ਸਮਿੰਦਰ ਦੱਤ ਜੀ, ਉਹਨਾਂ ਨੇ ਬਹੁਤ ਹੈਲਪ ਕੀਤੀ। ਬਾਪੂ ਜੀ ਤੋਂ ਪੁੱਛ-ਪੁੱਛ ਕੇ ਐਡਰੈਸ, ਕਿਵੇਂ ਹੈਦਰਾਬਾਦ ਦੇ ਵਿੱਚ ਪੋਤਰਾ ਰਹਿੰਦਾ ਸੀ ਇਹਨਾਂ ਦਾ, ਉਹਦੇ ਨਾਲ ਸੰਪਰਕ ਕੀਤਾ। ਫਿਰ ਕਿਤੇ ਅੱਗੋਂ ਨੰਬਰ ਲੈ ਲੈ ਕੇ ਪਰਿਵਾਰ ਤੱਕ ਪਹੁੰਚ ਕੀਤੀ। ਫਿਰ ਹੌਲੀ ਹੌਲੀ ਗੱਲ ਕਰਦੇ ਆਂ, ਅੱਜ ਬਾਪੂ ਜੀ ਨੂੰ ਉਹਦੇ ਪਰਿਵਾਰ ਦੇ ਮੈਂਬਰ ਬਾਪੂ ਜੀ ਨੂੰ ਲੈਣ ਲਈ ਇੱਥੇ ਪਹੁੰਚੇ ਨੇ। ਬਾਪੂ ਜੀ ਦਾ ਬੇਟਾ ਅਰਜਨ ਸਿੰਘ। ਤੇ ਸੱਚੇ ਪਾਤਸ਼ਾਹ ਕਿਰਪਾ ਕਰਨ, ਬਾਪੂ ਆਪਣੇ ਪਰਿਵਾਰ 'ਚ, ਆਪਣੇ ਬੱਚਿਆਂ 'ਚ ਖੁਸ਼ ਰਵੇ, ਚੜ੍ਹਦੀ ਕਲਾ ਵਿੱਚ ਰਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।